ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸਰਦੂਲਗੜ੍ਹ ਬੱਸ ਸਟੈਂਡ ਦੇ ਨੇੜੇ ਮੁੱਖ ਸੜਕ ਦੀਆਂ ਹਨ। ਇੱਥੇ ਸੜਕ ਕਿਨਾਰੇ ਇਕੱਠੇ ਹੋਏ ਬਦਬੂਦਾਰ ਪਾਣੀ ਨੇ ਦੁਕਾਨਦਾਰਾਂ ਅਤੇ ਰਾਹਗੀਰਾਂ ਦਾ ਜੀਣਾ ਦੁੱਭਰ ਕੀਤਾ ਹੋਇਆ ਹੈ। ਅੱਜ ਇੱਥੇ ਇਕੱਠੇ ਹੋਏ ਦੁਕਾਨਦਾਰਾਂ ਨੇ ਦੱਸਿਆ ਕਿ ਸੜਕ ਕਿਨਾਰੇ ਬਣ ਰਹੇ ਡਰੇਨ ਨਾਲੇ ਦੇ ਅਧੂਰਾ ਹੋਣ ਕਾਰਨ ਉਸ ਵਿਚਲਾ ਪਾਣੀ ਸੜਕ ਤੇ ਇਕੱਠਾ ਹੋ ਜਾਂਦਾ ਹੈ। ਇਸ ਮੌਕੇ ਤੇ ਇਕੱਠੇ ਹੋਏ ਦੁਕਾਨਦਾਰਾਂ ਨੇ ਹੋਰ ਕੀ ਕਿਹਾ, ਜਾਣੋ ਸਾਡੀ ਇਸ ਰਿਪੋਰਟ ਵਿੱਚ। ਇਹ ਪਾਣੀ ਇੱਥੇ ਆਉਣ ਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਇਹ ਖਾਲਾ ਨਾ ਚਾਲੂ ਕਰਨ ਕਰਕੇ, ਰੇਨ ਵਾਲਾ ਜਿਹੜਾ ਚਾਲੂ ਇਹਨਾਂ ਨੇ ਬਣਾਇਆ ਡਰੇਨ ਵਾਲਾ ਖਾਲਾ ਜਾਂ ਇਹ ਚਾਲੂ ਨਹੀਂ ਕੀਤਾ ਇਹਨਾਂ ਨੇ, ਇਹ ਅਧੂਰਾ ਪਿਆ ਵਿੱਚ। ਅਸੀਂ ਤਾਂ ਜੀ ਇਹ ਅਪੀਲ ਕਰਦੇ ਹਾਂ ਵੀ ਇਹ ਦੋ ਤਿੰਨ ਸਾਲਾਂ ਤੋਂ ਪਾਣੀ ਦਾ ਨਿਕਾਸੀ ਕਰੀ ਜਾਵੇ। ਇਹ ਬਹੁਤ ਔਖੇ ਹੋਏ ਪਏ, ਇੱਥੋਂ ਲੰਘਣਾ ਟੱਪਣਾ ਮੁਸ਼ਕਲ ਹੋਇਆ ਪਿਆ ਤੇ ਬਦਬੂਦਾਰ ਪਾਣੀ ਹੈ, ਇੱਥੇ ਖੜਨਾ ਲੰਘਣਾ ਤੇ ਬੈਠਣਾ ਬਹੁਤ ਮੁਸ਼ਕਲ ਹੋਇਆ ਪਿਆ।
ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਜੀ, ਘੱਟੋ ਘੱਟ ਡੇਢ ਸਾਲ ਹੋ ਗਿਆ ਜੀ ਇਹ ਪਾਣੀ ਖੜਾ, ਇਹਦੀ ਕਿਸੇ ਤਰ੍ਹਾਂ ਦੀ ਕੋਈ ਵੀ ਨਿਕਾਸੀ ਨਹੀਂ। ਇੱਥੋਂ ਰੋਜ਼ ਸਵੇਰੇ ਸ਼ਾਮ ਸਾਰੇ ਅਫਸਰ ਸਾਹਿਬਾਨ ਇੱਥੋਂ ਟੱਪਦੇ ਆ, ਪਰ ਕਿਸੇ ਦਾ ਇਸ ਵੱਲ ਕੋਈ ਧਿਆਨ ਨਹੀਂ ਜਾਂਦਾ।
ਇੱਕ ਵਾਰੀ ਦੋ ਵਾਰੀ ਇਹ ਪ- ਪਾਣੀ ਕਢਾਇਆ, ਉਹ ਦੋ ਟੈਂਕਰ ਲੈ ਗਏ ਹੈ। ਉਹ ਦੋ ਟੈਂਕਰਾਂ ਨਾਲ ਪਾਣੀ ਮਸਲਾ ਹੱਲ ਨਹੀਂ ਹੁੰਦਾ। ਇਹ ਪਾਣੀ ਸਾਰਾ ਕਹਿ ਤਾਂ ਖਾਲ ਇਹ ਬਣਾਇਆ ਜਾਵੇ, ਇਹਨੂੰ ਸਾਰਾ ਪਾਣੀ ਕੱਢ ਕੇ ਆ ਖਾਲ ਜਿੰਨੇ ਦਾ ਹੀ ਨਾ ਬਣਾਉਂਗੇ, ਇਹਦਾ ਤਾਂ ਕੋਈ ਮਸਲਾ ਹੱਲ ਨਹੀਂ ਹੈ।
ਅਸੀਂ ਤਾਂ ਕਈ ਵਾਰੀ ਮਿਲ ਚੁੱਕੇ ਜੀ, ਕਈ ਵਾਰੀ ਉੱਥੇ ਨਗਰ ਪੰਚਾਇਤ ਦਫ਼ਤਰ ਵੀ ਜਾਇਆ, ਠੇਕੇਦਾਰ ਨੂੰ ਵੀ ਫੋਨ ਕਰਿਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਹਿਸਾਬ ਨਾਲ ਤਾਂ ਸ਼ਹਿਰ ਦਾ ਕੋਈ ਖਸਮ ਕਸਾਈ ਨਹੀਂ ਰਿਹਾ।
ਹਾਂਜੀ, ਅੱਜ ਤੁਸੀਂ ਬੱਸ ਸਟੈਂਡ ਦੇ ਉੱਪਰ ਜਿਹੜੇ ਦੁਕਾਨਦਾਰ ਇਕੱਤਰ ਹੋਏ ਹੋਏ, ਇਹਦਾ ਕੀ ਮਸਲਾ ਹੈ ਜੀ?
ਇਹਦਾ ਮਸਲਾ ਇਹ ਹੈ ਜੀ, ਮੇਰੇ ਤੋਂ ਬਾਅਦ ਇਹਨੂੰ ਸਾਲ ਹੋ ਗਿਆ ਆਹ ਖਾਲ ਬਣਦੇ ਨੂੰ, ਖਾਲ ਵਿਚਾਲੇ ਅਧੂਰਾ ਪਿਆ ਹੈ। ਇਹ ਖਾਲ ਦੀ ਨਿਕਾਸੀ ਕਿਧਰ ਨਹੀਂ ਹੈ ਪਾਣੀ ਦੀ। ਆਹ ਗੰਦਾ ਪਾਣੀ ਹੈ ਜਿਹੜਾ ਸੜਕ ਦੇ ਉੱਤੇ ਖੜਾ ਹੈ ਜਾਂ ਸਾਡੇ ਬਾਰ ਕੋਲੇ ਖੜਾ ਹੈ, ਇਹਦੇ ਵਿੱਚ ਗੰਦਾ ਡੇਂਗੂ ਮੱਛਰ ਵੀ ਹੋ ਰਿਹਾ ਹੈ। ਗੰਦਾ ਇਹ ਪਾਣੀ ਹੈ। ਪ੍ਰਸ਼ਾਸਨ ਨੂੰ ਕਈ ਵਾਰੀ ਕਹਿ ਦਿੱਤੇ ਹੈ, ਲੋਕ ਇੱਥੇ ਨੱਕ ਨੂੰ ਹੱਥ ਪਾ ਕੇ, ਮੂੰਹ ਤੇ ਰੁਮਾਲ ਪਾ ਕੇ ਲੰਘਦੇ ਹੈ।
ਮੁਸ਼ਕ ਮਾਰਦੀ ਹੈ, ਬਹੁਤ ਜ਼ਿਆਦਾ ਮੁਸ਼ਕ ਮਾਰਦੀ ਹੈ,
ਸਾਰਾ ਸ਼ਹਿਰ ਦੀ ਨਿਕਾਸ ਇੱਧਰ ਦੀ ਹੈ, ਇਸ ਗਲੀ ਦੇ ਵਿੱਚ ਦੀ, ਤੇ ਸਾਰੇ ਲੋਕ ਦੁਖੀ ਹੋ ਰਹੇ ਹੈ। ਅਸੀਂ ਵੀ ਇੰਨੇ ਦੁਖੀ ਹਾਂ, ਉਹਨੂੰ ਪੁੱਛੋ ਨਾ। ਇੱਥੇ ਸਾਰਾ ਦਿਨ ਬਹਿਣਾ ਵੀ ਔਖਾ ਹੈ ਬਿਮਾਰ ਬੰਦਿਆਂ ਨੂੰ। ਮੇਰੇ ਤੋਂ ਬਾਅਦ ਕੋਈ ਆਉਣ ਜਾਣ ਵਾਲਾ ਤਾਂ ਕੋਈ ਆ ਹੀ ਨਹੀਂ ਰਿਹਾ। ਸਾਡੀ ਦੁਕਾਨਾਂ ਤੇ ਕੋਈ ਨਹੀਂ ਆ ਰਿਹਾ, ਕੋਈ ਗਾਹਕ ਨਹੀਂ ਆ ਰਿਹਾ, ਉਧਰ ਦੀ ਦੂਰ ਦੀ ਹੋ ਕੇ ਲੰਘਦੇ ਹੈ। ਆਹ ਪ੍ਰਸ਼ਾਸਨ ਨੂੰ ਅਸੀਂ ਅਪੀਲ ਕੀਤੀ ਹੈ ਤੇ ਤੁਹਾਨੂੰ ਹੀ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਵੀ ਇਹਦਾ ਕੋਈ ਹੱਲ ਕਰਾਓ। ਅੱਗੇ ਮੇਰੇ ਤੋਂ ਬਾਅਦ ਸੀਜ਼ਨ ਦਾ ਟਾਈਮ ਆ ਰਿਹਾ ਹੈ, ਤਿਉਹਾਰਾਂ ਦਾ ਸੀਜ਼ਨ ਹੈਗਾ, ਇਹ ਗੰਦਾ ਪਾਣੀ ਮੁਸਕ ਮਾਰਦਾ ਹੈ। ਆਹ ਦੇਖ ਲਿਓ ਕਿੱਡਾ ਬੁਰਾ ਹਾਲ ਹੈ ਜੀ।
ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰ ਬੇਨਤੀ ਕਰ ਚੁੱਕੇ ਹਾਂ, ਪਰ ਇਹ ਠੇਕੇਦਾਰਾਂ ਦੀ ਮਿਲੀ ਭੁਗਤ ਨਾਲ ਕਿਸੇ ਤਰ੍ਹਾਂ ਦਾ ਸਾਡਾ ਕੋਈ ਹੱਲ ਨਹੀਂ ਹੋ ਰਿਹਾ ਜੀ ਤੇ ਸਾਡੀ ਦੁਕਾਨਦਾਰੀ ਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਜੀ।
ਅਸਰ ਪੈ ਰਿਹਾ ਹੈ।
ਅਸੀਂ ਬਹੁਤ ਤੰਗ ਆ ਰਹੇ ਜੀ ਤੇ ਬੇਨਤੀ ਹੈ ਕਿ ਇਹ ਜੋ ਬਦਬੂਦਾਰ ਪਾਣੀ ਇੱਥੇ ਇਕੱਠਾ ਹੈ, ਇੰਨੀਆਂ ਬਿਮਾਰੀਆਂ ਫੈਲ ਰਹੀਆਂ ਜੀ, ਇਹ ਮੱਛਰਾਂ ਦਾ ਘਰ ਬਣਿਆ ਹੋਇਆ ਜੀ। ਸਾਡੀ ਸਾਡੀ ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਇਹ ਸਮੱਸਿਆ ਦਾ ਹੱਲ ਕਰਿਆ ਜਾਵੇ, ਜੋ ਡਰੇਨੇਜ ਇਹ ਖਾਲਾ ਬਣਿਆ ਇਹਨੂੰ ਚਲਾਇਆ ਜਾਵੇ। ਇਹ ਚਲਾਉਣ ਤੋਂ ਬਿਨਾਂ ਇਹਦਾ ਕੋਈ ਹੱਲ ਨਹੀਂ ਜੀ। ਸਰਕਾਰ ਦੀਆਂ ਸੇਵਾਵਾਂ ਬਿਲਕੁਲ ਨਾ ਮਾਤਰ ਹੈ ਜੀ। ਕੋਈ ਸਫਾਈ ਸੇਵਕ ਇੱਥੇ ਆ ਨਹੀਂ ਆ ਰਿਹਾ ਜੀ, ਨਾ ਕੋਈ ਕਹਿਣ ਤੋਂ ਕੋਈ ਸਫਾਈ ਕਰ ਰਿਹਾ ਜੀ। ਅਸੀਂ ਇੱਕ ਦੋ ਵਾਰੀ ਬੇਨਤੀ ਕੀਤੀ ਹੈ ਜੀ, ਥੋੜ੍ਹੀ ਬਹੁਤੀ ਸਾਡੇ ਕੋਲ ਚਰਨਦਾਸ ਜੀ ਖੜੇ ਹੈ ਜੀ, ਇਹਨਾਂ ਨੇ ਥੋੜ੍ਹਾ ਬਹੁਤਾ ਪਾਣੀ ਕਹਿ ਕੇ ਕਢਵਾਇਆ ਜੀ ਜਦੋਂ ਬੇਨਤੀ ਕਰਦੇ ਹਾਂ, ਪਰ ਇਹਦਾ ਮੁਕੰਮਲ ਹੱਲ ਉਹਦੀ ਆ ਜੀ ਜਦੋਂ ਤੱਕ ਇਹ ਖਾਲਾ ਚੱਲੂਗਾ। ਜੇ ਖਾਲਾ ਚੱਲੂਗਾ ਫੇਰ ਹੀ ਇਹਦਾ ਹੱਲ ਹੋਊਗਾ ਜੀ।
ਇਹ ਜਿਹੜਾ ਜੀ ਸੜਕ ਤੇ ਪਾਣੀ ਇਕੱਠਾ ਹੋ ਰਿਹਾ ਹੈ, ਤੁਸੀਂ ਦੁਕਾਨਦਾਰ ਇੱਥੇ ਇਕੱਠੇ ਹੋਏ ਹੋ, ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਜੀ ਇਹ ਅਪੀਲ ਕਰਦੇ ਹਾਂ ਵੀ ਇਹ ਦੋ ਤਿੰਨ ਸਾਲਾਂ ਤੋਂ ਪਾਣੀ ਦਾ ਨਿਕਾਸੀ ਕਰੀ ਜਾਵੇ। ਇਹ ਬਹੁਤ ਔਖੇ ਹੋਏ ਪਏ, ਇੱਥੋਂ ਲੰਘਣਾ ਟੱਪਣਾ ਮੁਸ਼ਕਲ ਹੋਇਆ ਪਿਆ ਤੇ ਬਦਬੂਦਾਰ ਪਾਣੀ ਹੈ, ਇੱਥੇ ਖੜਨਾ ਲੰਘਣਾ ਤੇ ਬੈਠਣਾ ਬਹੁਤ ਮੁਸ਼ਕਲ ਹੋ ਰਿਹਾ ਪਿਆ।
ਇਹ ਪਾਣੀ ਇੱਥੇ ਆਉਣ ਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਇਹ ਖਾਲਾ ਨਾ ਚਾਲੂ ਕਰਨ ਕਰਕੇ, ਰੇਨ ਵਾਲਾ ਜਿਹੜਾ ਚਾਲੂ ਇਹਨਾਂ ਨੇ ਬਣਾਇਆ ਡਰੇਨ ਵਾਲਾ ਖਾਲਾ ਜਾਂ ਇਹ ਚਾਲੂ ਨਹੀਂ ਕੀਤਾ ਇਹਨਾਂ ਨੇ, ਇਹ ਅਧੂਰਾ ਪਿਆ ਵਿੱਚ।
ਇਹਦੇ ਬਾਰੇ ਤੁਸੀਂ ਠੇਕੇਦਾਰ ਨੂੰ ਜਾਂ ਪ੍ਰਸ਼ਾਸਨ ਨੂੰ ਜਾਣੂ ਕਰਾਇਆ?
ਅਸੀਂ ਤਾਂ ਕਈ ਵਾਰੀ ਮਿਲ ਚੁੱਕੇ ਜੀ, ਕਈ ਵਾਰੀ ਉੱਥੇ ਨਗਰ ਪੰਚਾਇਤ ਦਫ਼ਤਰ ਵੀ ਜਾਏ, ਠੇਕੇਦਾਰ ਨੂੰ ਵੀ ਫੋਨ ਕਰਿਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਹਿਸਾਬ ਨਾਲ ਤਾਂ ਸ਼ਹਿਰ ਦਾ ਕੋਈ ਖਸਮ ਕਸਾਈ ਨਹੀਂ ਰਿਹਾ।